ਹਾਂਜੀ, ਨਮਸਕਾਰ ਜੀ, ਮੈਂ ਡਾਕਟਰ ਲਲਿਤ ਵਰਮਾ, ਨਾਈਆਂ ਵਾਲਾ ਚੌਂਕ ਫਗਵਾੜਾ ਤੋਂ। ਅੱਜ ਮੈਂ ਤੁਹਾਨੂੰ ਦੱਸਣ ਲੱਗਾ ਕਿ ਵੱਧਦੀ ਉਮਰ ਦੇ ਕਾਰਨ ਆਈ ਕਮਜ਼ੋਰੀ, ਜਿਹਦੇ ਕਾਰਨ ਕਿ ਪੇਸ਼ੈਂਟ ਬਹੁਤ ਜ਼ਿਆਦਾ ਮੈਡੀਸਿਨਸ ਖੁਦ ਬਣਾਉਂਦੇ ਆ, ਰੈਡੀ ਕਰਕੇ ਖਾਂਦੇ ਆ, ਬਟ ਕੋਈ ਫਾਇਦਾ ਨਹੀਂ ਹੁੰਦਾ। But as a B M S doctor ਮੈਂ AYURVEDACHARYA ਦੱਸਣਾ ਚਾਹੁੰਦਾ ਕਿ ਜਿਹੜੇ ਅਸੀਂ ਕੰਬੀਨੇਸ਼ਨ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਵਿੱਚ ਵੱਧਦੀ ਉਮਰ ਕਰਕੇ, ਚਾਲੀ ਸਾਲ ਤੋਂ ਬਾਅਦ, ਨਸ਼ੇ ਕਰਕੇ, ਸ਼ੂਗਰ ਕਰਕੇ ਜੇ ਤੁਹਾਨੂੰ ਕੋਈ ਪ੍ਰੋਬਲਮ ਆਂਦੀ ਪਈ ਆ, ਵੀਕਨੈਸ ਆਂਦੀ ਪਈ ਆ, ਤਣਾਅ ਦੀ ਪ੍ਰੋਬਲਮ ਆਂਦੀ ਪਈ ਆ, ਉਹਦੇ ਵਾਸਤੇ ਤੇ ਪਹਿਲਾਂ ਤਾਂ ਆਪਾਂ ਨੂੰ ਚਾਰ ਟੈਸਟ ਕਰਵਾਉਣੇ ਪੈਣੇ ਆ: ਟੈਸਟੋਸਟੇਰੋਨ, ਪ੍ਰੋਲੈਕਟਿਨ, ਵਿਟਾਮਿਨ ਡੀ ਦਾ ਤੇ ਲਿਪਿਡ ਪ੍ਰੋਫਾਈਲ ਦਾ। ਇਹਦੇ 'ਚ ਜੇਕਰ ਕੋਈ ਪ੍ਰੋਬਲਮ ਆਂਦੀ, ਉਹਦਾ ਟ੍ਰੀਟਮੈਂਟ ਉਸ ਹਿਸਾਬ ਨਾਲ ਕੀਤਾ ਜਾਂਦਾ। ਤੇ ਉਸ ਤੋਂ ਇਲਾਵਾ ਜੇਕਰ ਕੋਈ ਸ਼ੂਗਰ ਕਰਕੇ ਪ੍ਰੋਬਲਮ ਆਂਦੀ ਹੈ, ਨਸ਼ੇ ਕਰਕੇ ਪ੍ਰੋਬਲਮ ਆਂਦੀ ਹੈ, ਤੁਹਾਡੇ ਸਾਰੇ ਟੈਸਟ ਨਾਰਮਲ ਆਂਦੇ ਪਏ ਆ, ਤੁਹਾਨੂੰ ਲੱਗਦਾ ਕਿ ਮੇਰੀ ਪ੍ਰੋਬਲਮ ਨਹੀਂ ਠੀਕ ਹੋ ਰਹੀ, ਉਹਦੇ ਵਾਸਤੇ ਅਸੀਂ ਇਹ ਮੈਡੀਸਨ ਰੈਡੀ ਕਰਨ ਲੱਗੇ ਆ ਕਿ ਜਿਹਦੇ ਵਿੱਚ ਸਾਰੀਆਂ ਜੜੀ ਬੂਟੀਆਂ ਭਸਮਾਂ, ਈਵਨ ਤੱਕ ਕਿ ਉਹਦੇ ਵਿੱਚ ਅਸੀਂ ਪ੍ਰੋਪਰ ਵੇ ਨਾਲ ਕੇਸਰ ਪਾਉਂਦੇ ਆ, ਉਹਦੇ ਵਿੱਚ ਸ਼ਿਲਾਜੀਤ ਪਾਉਂਦੇ ਆ, ਹੋਰ ਹਰ ਤਰ੍ਹਾਂ ਦੀਆਂ ਘੱਟੋ ਘੱਟ ਪੰਦਰਾਂ ਤੋਂ ਵੀਹ ਤਰ੍ਹਾਂ ਦੀਆਂ ਜੜੀ ਬੂਟੀਆਂ ਨਾਲ ਇੱਕ ਮੈਡੀਸਨ, ਇੱਕ ਕੋਰਸ ਰੈਡੀ ਕਰਦੇ, ਜਿਹੜਾ ਤਿੰਨ ਮਹੀਨੇ ਦਾ ਕੋਰਸ ਆ। ਇਹ ਖਾਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਇਹ ਮੈਡੀਸਨ ਖਾਣ ਤੋਂ ਇੱਕੇ ਪਰਹੇਜ਼ ਆ। ਇੱਕ ਤਾਂ ਜੇਕਰ ਤੁਹਾਡਾ ਲਿਪਿਡ ਪ੍ਰੋਫਾਈਲ, ਜੇ ਤੁਹਾਡੇ ਕੋਲੇਸਟ੍ਰੋਲ ਵੱਧਦੇ ਆ, ਤੇ ਇਹ ਦਵਾਈ ਸਿੰਪਲ ਪਾਣੀ ਨਾਲ ਲੈਣੀ ਆ, ਕੋਈ ਦੁੱਧ ਨਾਲ ਨਹੀਂ ਲੈਣੀ ਹੈਗੀ। ਇਸ ਤੋਂ ਇਲਾਵਾ ਖੱਟੀ ਚੀਜ਼ ਦਾ ਪਰਹੇਜ਼ ਰੱਖਣਾ ਆ, ਡਰਿੰਕ ਦਾ ਪਰਹੇਜ਼ ਰੱਖਣਾ, ਸਮੋਕਿੰਗ ਦਾ ਪਰਹੇਜ਼ ਰੱਖਣਾ। ਤਿੰਨ ਮਹੀਨੇ ਇਹ ਮੈਡੀਸਨ ਪਾਣੀ ਨਾਲ ਲੈ ਲਓ, ਸਾਰੀ ਪ੍ਰੋਬਲਮ ਤੁਹਾਡੀ ਬਿਲਕੁਲ ਠੀਕ ਹੋ ਜਾਏਗੀ। ਇਹਦੇ ਵਿੱਚ ਦੇਖੋ, ਬਹੁਤ ਹੀ ਉੱਤਮ ਕੁਆਲਿਟੀ ਦੇ ਗੋਖਰੂ, ਅਸ਼ਵਗੰਧਾ, ਮੁਸਲੀ, ਕੌਂਚ, ਈਵਨ ਤੱਕ ਲੌਂਗ, ਮਗਾ, ਸ਼ਿਲਾਜੀਤ, ਕੇਸਰ, ਹੋਰ ਇੱਥੇ ਤੱਕ ਕਿ ਮਕਰ ਧਵਜ ਦਾ ਯੋਗ ਆ ਇਹ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਂਦੀ ਆ, ਟੈਸਟਿੰਗ ਦੇ ਵਿੱਚ ਕੋਈ ਦਿੱਕਤ ਆਂਦੀ ਆ, ਤੇ ਭਸਮਾਂ ਦੀ ਐਡੀਸ਼ਨ ਇਹ ਪਾਊਡਰ ਦੇ ਵਿੱਚ, ਇਹਨੂੰ ਅਸੀਂ ਹੁਣ ਪਸਾਵਾਂਗੇ ਇੱਥੋਂ ਲੈ ਕੇ। ਪਾਊਡਰ ਜਦੋਂ ਅਸੀਂ ਇਹਦਾ ਰੈਡੀ ਕਰਾਂਗੇ, ਜੇ ਤੁਹਾਨੂੰ ਕੋਈ ਪ੍ਰੋਬਲਮ ਆਂਦੀ, ਉਸ ਤੋਂ ਇਲਾਵਾ ਗੋਲਡ ਭਸਮ, ਚਾਂਦੀ ਭਸਮ, ਮੋਤੀ ਪਿਸ਼ਟੀ, ਉਹ ਤੁਹਾਡੀ ਪੇਸ਼ੈਂਟ ਦੀ ਅਲੱਗ-ਅਲੱਗ ਡਾਇਗਨੋਸ ਕਰਕੇ ਜਿੱਦਾਂ ਜਿੱਦਾਂ ਉਹਦੀ ਪ੍ਰੋਬਲਮ ਹੋਊਗੀ, ਉਸ ਹਿਸਾਬ ਨਾਲ ਮੈਡੀਸਨ ਰੈਡੀ ਹੋਏਗੀ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਂਦੀ ਹੈ, ਤੁਸੀਂ ਮੇਰੇ ਨਾਲ ਸਲਾਹ ਲਈ ਮੈਨੂੰ ਕਾਲ ਕਰ ਸਕਦੇ ਹੋ। ਮੇਰਾ ਨੰਬਰ ਆ ਅਠਾਨਵੇਂ ਇੱਕ ਪੰਜ ਜ਼ੀਰੋ ਛੇ ਚਾਰ ਚਾਰ ਇੱਕ ਇੱਕ, ਅਠਾਨਵੇਂ ਇੱਕ ਚਾਰ ਚਾਰ ਛੇ ਚਾਰ ਚਾਰ ਇੱਕ ਇੱਕ। ਮੇਰੇ ਕਲੀਨਿਕ ਦਾ ਐਡਰੈਸ ਆ ਨਾਈਆਂ ਵਾਲਾ ਚੌਂਕ, ਫਗਵਾੜਾ। ਫਗਵਾੜੇ ਤੁਸੀਂ ਸੋਮਵਾਰ, ਬੁੱਧਵਾਰ ਛੱਡ ਕੇ ਮੈਨੂੰ ਕਦੀ ਵੀ ਮਿਲ ਸਕਦੇ ਹੋ, ਨਹੀਂ ਤਾਂ ਤੁਸੀਂ ਮੈਨੂੰ ਲੁਧਿਆਣੇ ਮਿਲ ਸਕਦੇ ਹੋ, ਬਸਤੀ ਜੋਧੇਵਾਲ ਚੌਂਕ, ਰਾਹੋਂ ਰੋਡ, ਯੂਕੋ ਬੈਂਕ ਦੇ ਨਾਲ। ਇਹ ਮੈਡੀਸਨ ਹੁਣ ਅਸੀਂ ਇੱਥੋਂ ਹੀ ਪਿਸਾਈ ਲਈ ਭੇਜਾਂਗੇ, ਨਾਲ ਹੀ ਚੱਕੀ ਤੇ ਭੇਜਾਂਗੇ। ਪਾਊਡਰ ਫਾਰਮ ਕਰਕੇ ਮੈਡੀਸਨ ਰੈਡੀ ਕਰਾਂਗੇ। ਜੋ ਪ੍ਰੋਬਲਮ ਆਂਦੀ, ਉਸ ਹਿਸਾਬ ਨਾਲ ਅਸੀਂ ਇਹ 'ਚ ਭਸਮਾ ਪਾਵਾਂਗੇ। ਮੈਡੀਸਨ ਪਰਚੇਜ਼ ਕਰਨ ਤੋਂ ਬਾਅਦ ਅਸੀਂ ਹੁਣ ਇੱਥੇ ਚੱਕੀ ਤੇ ਦਵਾਈ ਸਾਰੀ ਪਿਸਵਾਵਾਂਗੇ, ਜਿਹੜੀ ਕਿ ਦਵਾਈ ਪ੍ਰੋਪਰ ਵੇ ਨਾਲ ਸਾਰੀ ਜੜੀ ਬੂਟੀਆਂ ਨਿਗਰਾਨੀ ਦੇ ਵਿੱਚ ਪਿਸਵਾਈਆਂ ਜਾਂਦੀਆਂ। ਇਹ ਕੰਬੀਨੇਸ਼ਨ ਇਹਦਾ ਪਾਊਡਰ ਦੇ ਵਿੱਚ ਰੈਡੀ ਹੋਊਗਾ। ਇਹ ਰੈਡੀ ਹੋਣ ਤੋਂ ਬਾਅਦ ਇਹਦੇ ਵਿੱਚ ਭਸਮਾਂ ਐਡ ਕੀਤੀਆਂ ਜਾਊਗੀਆਂ। ਜਿਹੜੀ ਜਿਹੜੀ ਪ੍ਰੋਬਲਮ ਹੋਊਗੀ ਕਿਸੇ ਨੂੰ, ਉਸ ਹਿਸਾਬ ਨਾਲ ਮੈਡੀਸਨ ਦੇ ਵਿੱਚ ਭਸਮਾਂ ਐਡ ਕੀਤੀਆਂ ਜਾਊਗੀਆਂ। ਸੋਨਾ ਭਸਮ, ਚਾਂਦੀ ਭਸਮ, ਮੋਤੀ ਪਿਸ਼ਟੀ, ਈਵਨ ਤੱਕ ਕਿ ਜਿਹੜੀ ਵੀ ਅਭਰਕ ਭਸਮ, ਵੰਗ ਭਸਮ, ਲੋਹ ਭਸਮ, ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਪੇਸ਼ੈਂਟ ਦੇ ਟੈਸਟ ਦੇ ਹਿਸਾਬ ਨਾਲ ਉਹਨੂੰ ਦੇਖ ਕੇ, ਪਰਖ ਕੇ ਫਿਰ ਅਸੀਂ ਮੈਡੀਸਨ ਰੈਡੀ ਕਰਕੇ ਪੇਸ਼ੈਂਟ ਨੂੰ ਦਵਾਂਗੇ। ਜੇ ਤੁਹਾਨੂੰ ਕੋਈ ਲੋੜ ਆ, ਕਿਸੇ ਚੀਜ਼ ਦੀ ਸਲਾਹ ਲੈਣੀ ਹੈ, ਤਾਂ ਤੁਸੀਂ ਕਾਲ ਕਰ ਸਕਦੇ ਹੋ।